ਨੇ ਆਪਣੀ ਨਸ਼ੇ ਵਿਰੋਧ ਚਲਾਈ ਮੁਹਿੰਮ ਤੇ ਨਸ਼ਾ ਨੂੰ ਖਤਮ ਕਰਨ ਦੀ ਵਚਨਬੱਧਤਾ ਨੂੰ ਲੈ ਕੇ ਕੱਲ ਸ਼੍ਰੀਮਨਿਊ ਰਾਣਾ ਐਸਪੀ ਸਿਟੀ ਟੂ ਉਹਨਾਂ ਦੀ ਅਗਵਾਈ ਵਿੱਚ ਡੀਐਸਪੀ ਐਨਡੀਪੀਐਸ ਸ਼੍ਰੀ ਭੱਲਾ ਜੀ ਐਸਐਚਓ ਰਣਜੀਤ ਐਵੇਨਿਊ ਐਂਡ ਐਸਐਚਓ ਸ਼ਾਟਾ ਇਹਨਾਂ ਦੀ ਟੀਮ ਨੇ ਇਹਨਾਂ ਨੂੰ ਮਿਲੀ ਸੂਚਨਾ ਦੇ ਆਧਾਰ ਤੇ 8 ਕਿਲੋ 200 ਗ੍ਰਾਮ ਹਿਰੋਇਨ ਇੱਕ ਕੇਸ ਦੇ ਵਿੱਚ ਸ਼ਾਟੇ ਵਿੱਚ ਜਿਸ ਵਿੱਚ ਦੋ ਵਿਅਕਤੀ ਸੰਨੀ ਵਾਸੀ ਗੁਰੂ ਕੀ ਬਡਾਲੀ ਰੋਡ ਛੇਟਾ ਤੇ ਦੂਸਰਾ ਬਚਿੱਤਰ ਸਿੰਘ ਵਾਸੀ ਘਰਿੰਡਾ ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਤੋਂ 8 ਕਿਲੋ 200 ਗ੍ਰਾਮ ਹਿਰੋਇਨ ਬਰਾਮਦ ਕੀਤੀ ਆ ਇਸੇ ਤਰ੍ਹਾਂ 1 ਕਿਲੋ ਹਿਰੋਇਨ ਇੱਕ ਹੋਰ ਵਿਅਕਤੀ ਅਮਨਦੀਪ ਪਾਥੋਂ ਗ੍ਰਿਫਤਾਰ ਕੀਤੀ ਆ ਜਿਹਦਾ ਮਕਦਮਾ ਟਾਣਾ ਰਣਜੀਤ ਦੇਵ ਨੂੰ ਵਿੱਚ ਦਰਜ ਹੋਇਆ ਇਹ ਸਾਰੀ ਟੀਮ ਨੇ ਇਹਨਾਂ ਨੂੰ ਮਿਲੀ ਸੂਚਨਾ ਅਨੁਸਾਰ ਇਹਨਾਂ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਟੋਟਲ 9 ਕਿਲੋ 200 ਗ੍ਰਾਮ ਹੀਰੋਇਨ ਬਰਾਮਦ ਕੀਤੀ ਆ ਇਹ 8 ਕਿਲੋ ਵਾਲੇ ਜਿਹੜੇ ਦੋਨੇ ਵਿਅਕਤੀ ਸੀ ਇਹਨਾਂ ਚੋਂ ਇੱਕ ਬੰਦੇ ਦਾ ਪਿਸ਼ੋਕਰੜ ਜਿਹਦੇ ਤਿੰਨ ਕ੍ਰਿਮੀਨਲ ਐਨਡੀਪੀਐਸ ਦੇ ਪਰਚੇ ਸੀ ਤੇ ਉਹ ਆਪ ਦੇ ਕੇਸ ਸਾਹਿਬ ਜੋ ਭਗੌੜਾ ਸੀ ਇਸੇ ਤਰ੍ਹਾਂ ਜਿਹੜਾ ਦੂਸਰਾ ਬਚਿੱਤਰ ਸਿੰਘ ਬੰਦਾ ਹੈਗਾ 8 ਕਿਲੋ ਵਾਲੀ ਰਿਕਾਰਡਿੰਗ ਦੇ ਵਿੱਚ ਵਾਸੀ ਕਰਿੰਡਾ ਉਹ 2001 ਦਾ ਕਤਲ ਕੇਸ ਵਿੱਚ ਲੋਡੀ ਦਾ ਭਗੌੜਾ ਸੀ ਪੀਓ ਸੀ ਉਹਨੂੰ ਗ੍ਰਿਫਤਾਰ ਕਰਕੇ ਪੁਲਿਸ ਨੇ ਬੜੀ ਮਸਤੀ ਨਾਲ ਇਹ ਸਾਰੀ ਰਿਕਵਰੀ ਕਰਕੇ ਨਸ਼ਿਆਂ ਦੇ ਵਿਰੁੱਧ ਬਹੁਤ ਵਧੀਆ ਇੱਕ ਕਾਮਯਾਬੀ ਹਾਸਲ ਹੋਈ ਹੈ ਇਹ ਪਾਕਿਸਤਾਨ ਤੋਂ ਡਰੋਨ ਦੇ ਰਾਹੀਂ ਉਧਰੋਂ ਮੰਗਵਾਈ ਆ ਤੇ ਗਾਂ ਇੱਥੇ ਆਪਣੇ ਇਲਾਕਿਆਂ ਦੇ ਵਿੱਚ ਸਪਲਾਈ ਕਰਦੇ ਸੀ ਇਹਨਾਂ ਤੋਂ ਇੱਕ ਕੰਡਾ ਤੇ ਕੁਝ ਹੋਰ ਜਿਹੜੇ ਇਹਨਾਂ ਤੋਂ ਹੈਗੇ ਆ ਉਹ ਵੀ ਸਮਗਰੀ ਮਿਲੀ ਆ ਇਹਦੇ ਨਾਲੇ ਦਾਹ ਵੇਚਦੇ ਸੀ ਤੇ ਡਰਗ ਮਨੀ ਕਿੰਨੀ ਐ ਡਰਗ ਮਨੀ ਉਹ ਕੰਨੇ ਕ੍ਰਿਮਿਨਲ ਤੇ ਵੇਚਦੇ ਸੀ ਉਹ ਡਰਗ ਮਨੀ 95000 ਆ ਇਹਨਾਂ ਕੋਲੇ ਉਹ ਡਰਗ ਮਨੀ ਮਿਲੀ ਆ ਉਹ ਕਿਸੇ ਤੋਂ ਪਹਿਲਾਂ ਇਹਨੇ ਮਾੜੀ ਮੁੱਢੀ ਹੋਰ ਦਿੱਤੀ ਹੋਣੀ ਆ ਉਹਦੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਆ ਕਿ ਇਸ ਦੇ ਆਪਣੇ ਕਿੰਨੀ ਮਾਤਰਾ ਦੇ ਵੇਚੀ ਕਿਉਂਕਿ ਜੇ ਇਹਨਾਂ ਦਾ ਕਨੈਕਸ਼ਨ ਉਸ ਪਾਸੇ ਜੀ ਆ ਪਾਕਿਸਤਾਨ ਨੂੰ ਮੋੜਵਾ ਕੇ ਫਿਰ ਕਿਸੇ ਕਿਸਮ ਦੇ ਦੂਸਰੇ ਦੇ ਨਹੀਂ ਜੋ ਖਨੋਆ ਜਿਹੜੀ ਇਹਨਾਂ ਦੀ ਉਸ ਡਿਟੇਲ ਦੀ ਇਨਵੈਸਟੀਗੇਸ਼ਨ ਕਰਨੀ ਬਾਕੀ ਆ ਪਰ ਜਿਹੜੇ ਬਾਕੀ ਦੇ ਦੂਸਰੇ ਕੇਸ ਸੀ ਉਹਨਾਂ ਨਾਲ ਜਿਹੜੇ ਪਹਿਲਾਂ ਸਾਡੇ ਸਾਡੇ ਹੁੰਦੇ ਮੇਰੇ ਹੁੰਦੇ ਰਿਕਵਰੀਆਂ ਹੋਈਆਂ ਉਹਨਾਂ ਨਾਲ ਇਹਨਾਂ ਦਾ ਕੋਈ ਕਨੈਕਟ ਨਹੀਂ ਹੈ ਇੰਡੀਪੈਂਡੈਂਟ ਇਹਨਾਂ ਦਾ ਆਪਣਾ ਕੰਮ ਸੀ ਆਲੋਫ ਫੋਟੋਗ੍ਰਾਫਰ ਜਿਹੜੀਆਂ ਇਹ ਫੁੱਲ ਡਰਾਇਵ ਸ਼ੁਰੂ ਕੀਤੀ ਜਿਸ ਤੋਂ ਅੱਜ ਤੱਕ ਚੱਲ ਰਿਹਾ ਹੈ ਇੱਕ ਪੇ ਹੈ ਰੋਈ ਜਿਹੜੀਆਂ ਲਗਾਤਾਰ ਹੋ ਰਹੀ ਕੀਤੀ ਜਾ ਰਹੀ ਹੈ ਇਹ ਵਾਲੇ ਵਾਸਤੇ ਹਮੇਸ਼ਾ ਇਹ ਹੁੰਦਾ ਕਿ ਤੁਹਾਨੂੰ ਕੰਮ ਇਨਸਪੈਕਟ ਸਾਡਾ ਮੇਨ ਜਿਹੜਾ ਸਾਡਾ ਫੋਕਸ ਆ ਹਮੇਸ਼ਾ ਜਿਹੜੇ ਬਿਗਸ ਮਗਲਸ ਤੇ ਆ ਜਿਹੜੇ ਗਵਾਂਢੀ ਮੁਲਕ ਦੇ ਨਾਲ ਲਿੰਕ ਰੱਖ ਕੇ ਨਸ਼ਿਆਂ ਦੀ ਜਿਹੜੀ ਤਸਕਰੀ ਕਰਦੇ ਆ ਸਾਡਾ ਮੇਨ ਜਿਹੜਾ ਉਹਨਾਂ ਤੇ ਹੁੰਦਾ ਉਹ ਤੋਂ ਬਾਅਦ ਗਾਂ ਜਿਹੜੇ ਉਹਨਾਂ ਦੇ ਗਾਂ ਇੱਥੋਂ ਦੇ ਪੈਡਲਰਸ ਨੇ ਪੈਡਲਰਸ ਨਾਲ ਵੀ ਨਹੀਂ ਕਰਦੇ ਪਰੰਤੂ ਜਿਹੜੇ ਕੁਝ ਬੰਦੇ ਜਿਹੜੇ ਨਸ਼ਿਆਂ ਦੇ ਸ਼ਿਕਾਰ ਹੋ ਜਾਂਦੇ ਨੇ ਉਹ ਨਸ਼ਿਆਂ ਦੇ ਸ਼ਿਕਾਰ ਦੀ ਮੁੜ ਕੇ ਪੂਰਤੀ ਕਰਨ ਦੇ ਲਈ ਉਹ ਵੀ ਗਾਂ ਪੈਡਲ ਬਣ ਜਾਂਦੇ ਨੇ ਥੋੜੀ ਥੋੜੀ ਗਾਂ ਵੇਚ ਕੇ ਆਪਣਾ ਖਰਚਾ ਕੱਢਣੇ ਲੱਗ ਜਾਂਦੇ ਨੇ ਉਹਨਾਂ ਪ੍ਰਤੀ ਅਸੀਂ ਮਤਲਬ ਲਾਸਟ ਦੇ ਜਿਹੜਾ ਵੀ ਕੋਈ ਨਾ ਜੋ ਕੋਈ ਕਿਸੇ ਤਰੀਕੇ ਨਾਲ ਆਪ ਦਾ ਇਲਾਜ ਕਰਕੇ ਵਾਪਸ ਮੁਖ ਧਾਰਾ ਚ ਆਉਣਾ ਮੰਗਦਾ ਉਹਨੂੰ ਅਸੀਂ ਸਪੋਰਟ ਕਰਦੇ ਆਂ ਉਹਦੇ ਪ੍ਰਤੀ ਸਾਡਾ ਰਵੱਈਆ ਜਿਹੜਾ ਠੀਕ ਹੁੰਦਾ ਪਰੰਤੂ ਜਿਹੜੇ ਮੇਨ ਬੰਦੇ ਨੇ ਜਿਹੜੇ ਬਿਗ ਫਿਸ਼ਸ ਹੈਗੇ ਨੇ ਜਾਂ ਜਿਹੜੇ ਇਹਨਾਂ ਨੂੰ ਫਾਈਨਾਂਸਸ ਕਰਦੇ ਨੇ ਉਹਨਾਂ ਦੇ ਬਾਰੇ ਪੁਲਿਸ ਕੋਲੋਂ ਪੂਰੀ ਸ਼ਕਤੀ ਹੈ ਇਸ ਵੇਲੇ ਕਿਤੇ ਵੀ ਕੋਈ ਕਲੀਟਰਲੀ 8 ਕਿਲੋ ਪਲਸ ਤੋਂ ਤੋਂ ਵੱਧ ਲੋਕ ਕਨਵਿੰਕਸ਼ਨ ਕਿਰੋ ਜਾਂਦੇ ਨੇ ਜਿਹੜੇ ਜਿਹੜੇ ਇਹਦੇ ਐਗਜ਼ੈਂਪਲ ਚੈੱਕ ਕੀਤੇ ਜਾਂਦੇ ਨੇ ਉਹਨਾਂ ਦੇ ਵਿੱਚੋਂ ਜਿਹੜਾ ਉਹਨੂੰ ਫੋਲੋ ਕਰਦੇ ਇਸ ਬਾਅਦ ਇਹ ਜਾ ਕੇ ਤੁਹਾਨੂੰ ਯਾਦ ਦਿਓ ਜਮਾਨਤ ਕਰਾ ਕੇ ਫਿਰ ਚਲੋ ਕਰਦੇ ਨੇ ਜਾ ਉਹ ਪਰਵਿਸ਼ਾ ਵੀ ਉਹਦੀ ਹੋ ਗਈ ਉਹਨੂੰ ਪੁਲਿਸ ਦਾ ਕੰਮ ਇਹ ਵੀ ਕਿਤੇ ਪੁਲਿਸ ਦਾ ਕੰਮ ਲਗਾਤਾਰ ਇੱਕ ਦਫ਼ਤਰ ਫੜਿਆ ਪਰ ਦੂਸਰੇ ਨੂੰ ਹੈ ਨਾ ਜਾਂਚ ਜਾਂਚ ਆ ਉਹਦੀ ਜਾ ਕੇ ਸਰਦਾਰ ਨੂੰ ਸਜ਼ਾ ਮਿਲਦੀ ਉਸ ਪਾਸੇ ਕਿ ਇਹਨਾਂ ਨੂੰ ਫੋਲੋ ਕਿੱਥੇ ਕੀਤਾ ਜਾਏਗਾ ਸਾਡੇ ਕੇਸ ਸਮੇਂ ਸਿਰ ਅਦਾਲਤ ਚ ਲੈ ਕੇ ਮੁੜ ਕੇ ਗਵਾਹਾਂ ਦੇ ਨਾਲ ਉਹਨਾਂ ਦੀ ਪੈਰਵਾਈ ਕਰਕੇ ਸਮੇਂ ਸਿਰ ਗਵਾਹੀਆਂ ਦੇ ਕੇ ਅਸੀਂ ਐਂਡ ਤੋਂ ਲੌਜੀਕਲ ਐਂਡ ਤੱਕ ਲੈ ਕੇ ਜਾਣ ਦਾ ਕਾ ਜਿਹੜਾ ਸਾਡੀ ਹੈ ਜਿਹੜੀ ਪੁਲਿਸ ਆਫੀਸਰ ਦਾ ਹੋ ਵੱਜਨ 'ਵੱਲੇ ਰਹਿੰਦੇ ਨੇ ਤੇ ਇਸ ਕੰਮ ਨੂੰ ਕਰਦੇ ਨੇ ਤੇ ਕਨਵਿਕਸ਼ਨ ਰੇਟ ਜਿਹੜਾ ਪੰਜਾਬ ਦਾ ਹੈਗਾ ਖਾਸ ਕਰਕੇ ਐਨਡੀਪੀਐਸ ਦਾ ਹੈਗਾ ਬਾਕੀ ਸਾਰੇ ਸੂਬਿਆਂ ਨਾਲੋਂ ਸਭ ਤੋਂ ਵੱਧ ਹੈਗਾ। ਇਹਦੀ ਡਿਟੇਲ ਇੰਟਰੋਗੇਸ਼ਨਜ਼ ਐਂਡ ਇਨਵੈਸਟੀਗੇਸ਼ਨ ਚੱਲ ਰਹੀਆਂ ਨੇ ਇਹਨਾਂ ਨੂੰ ਹੁਣੇ ਰੀਸੈਂਟਲੀ ਹੁਣ ਅਦਾਲਤ 'ਚ ਪੇਸ਼ ਕਰਨਾ ਉਹ ਪੇਸ਼ ਕਰਕੇ ਡਿਟੇਲ ਦੇ ਵਿੱਚ ਸਾਰੀ ਜਿਹੜੀ ਤਰੀਕੀ ਨਾਲ ਇਨਵੈਸਟੀਗੇਸ਼ਨ ਆ ਇਹਨਾਂ ਦੇ ਰਿਮਾਂਡ ਤਰ੍ਹਾਂ ਅਸੀਂ ਕਰਾਂਗੇ।

ਅਸੀ 31 ਕਰੀਬ 31 ਕਿਲੋ ਜਿਹੜੀ ਹਿਰੋਇਨ ਆ ਪਿਛਲੇ ਡੇਢ ਤਿੰਨ ਮਹੀਨੇ ਤੋਂ ਜਿਹੜੀ ਅਸੀਂ ਫੜੀ ਸੀ ਦੋ ਖ ਮਹੀਨਿਆਂ ਦੀ ਉਹ 31 ਕਿਲੋ ਹਿਰਨ ਸੀ ਡਿਸਪੋਜ਼ ਕੀਤੀ ਸੀ ਅਦਾਲਤ ਮਾਨਜੁਗ ਅਦਾਲਤਾਂ ਦੇ ਹੁਕਮਾਂ ਦੇ ਨਾਲ ਉਹ ਐਨਟੀ ਜਿਹੜਾ ਡਰਗ ਡਰਾਈਵ ਹੈਗੀ ਸੀ ਇੰਟਰਨੈਸ਼ਨਲ ਡੇ ਸੀ ਉਸ ਦਿਨ ਤੇ ਕੀਤੀ ਸੀ ਅਜੇ 1 ਕਿਲੋ ਫੜੀ ਅਜਾ ਜਿਹਦਾ ਪੁਰਾਣਾ ਰਿਪੋਰਟ ਕੀ ਹੈ ਗਲ ਹੈ 10 ਨਾ ਪੜਾ ਇਹਦੇ ਐਨਡੀਪੀਐਸ ਦਾ ਕੋਈ ਪਰਚਾ ਨਹੀਂ ਸੀ 2012 ਦਾ ਇਹਦੇ ਵੀ ਇੱਕ ਮਰਡਰ ਦਾ ਪਰਚਾ ਸੀ

ਇਹ ਪਾਕਿਸਤਾਨ ਦੇ ਲੋਕ ਕਹਿੰਦੇ ਨੇ ਲੋਕਾਈ ਹੁੰਦੀ ਹੈ ਜੀ ਇਹਨਾਂ ਨੇ ਜਿਹੜੇ ਤੁਹਾਨੂੰ ਵਾਰ-ਵਾਰ ਕ੍ਰਿਮੀਨਲ ਜਿਹੜੇ ਐਡੀਪੀਐਸ ਇਹਨਾਂ ਦਾ ਕਾਮਨ ਨਹੀਂ ਕਿ ਜਿਹੜਾ ਉਹ ਦੱਸ ਦੇ ਲੈ ਕਿ ਕੋਈ ਇਹਨਾਂ ਦਾ ਕੋਈ ਸਾਰਿਆਂ ਦਾ ਕੋਈ ਕਾਮਨ ਹੁੰਦਾ ਹੈ ਨਾ ਸਾਰਿਆਂ ਦਾ ਇੱਕ ਅਲੱਗ-ਅਲੱਗ ਹੁੰਦਾ ਹੈ ਹਰ ਅਲੱਗ-ਅਲੱਗ ਉਹ ਕਿਸੇ ਇੱਕ ਦੋ ਦਾ ਕਾਮਨ ਵੀ ਹੋ ਸਕਦਾ ਨਾਰਮਲੀ ਉਹਨਾਂ ਦੇ ਅਲੱਗ-ਅਲੱਗ ਅਲੱਗ-ਅਲੱਗ ਲਿੰਕ ਵੀ ਹੈਗੇ ਨੇ ਕੋਈ ਫਾਜ਼ਿਲ ਕਾ ਕੋਈ ਫਰੋਜ਼ਪੁਰ ਅਲੱਗ-ਅਲੱਗ ਆਪਣੇ ਇਲਾਕਿਆਂ ਦੇ ਜਿਵੇਂ ਜਿਵੇਂ ਵੀ ਉਹਨਾਂ ਦੇ ਹੈਗੇ ਨੇ ਆਪਰੇਟ ਕਰਦੇ ਨੇ ਉਹ ਕਾਮਨ ਵੀ ਹੋ ਸਕਦੇ ਨੇ ਪਰ ਨਾਰਮਲੀ ਕਾਫੀ ਲਿੰਕ ਆ ਜਿਹੜੇ ਉਧਰ ਇਦਾਂ ਦੇ ਇਹ ਕੰਮ ਕਰਦੇ ਨੇ ਜਿਸ ਤਰ੍ਹਾਂ ਉਧਰ ਦਾ ਕਿ ਇੱਕ ਬਹੁਤ ਸਾਰਾ ਰਹਿਆ ਜੀ ਉੱਥੇ ਨੂੰ ਬਦਲ ਸਕਦੇ ਆ ਇਸਦੀ ਮਤਲਬ ਇਹ ਜੀ ਇਹ ਸਾਨੂੰ ਉਧਰ ਦਾ ਇਨੀ ਡਿਟੇਲ ਨਹੀਂ ਪਰ ਬੇਸਿਕਲੀ ਉਧਰ ਕਾਫੀ ਬੰਦੇ ਆ ਜਿਹੜੇ ਡਿਫਰੈਂਟ ਏਰੀਆ ਦੇ ਵਿੱਚ ਉਹ ਪੈਰਲਲ ਹੀ ਆਪਣੇ ਜਿਹੜਾ ਕੰਮ ਕਰਦੇ ਨੇ ਜਦੋਂ ਜਾ ਕੇ ਦੇਖਿਆ ਜਾ ਰਿਹਾ ਕਿ ਹੋਈ ਨਹੀਂ ਕੋਈ ਮਾਣੀ ਮਿਲਣੇ ਪਏ ਆ ਲੱਗਦਾ ਇਹ ਜਿਆ ਕੁਛ ਨਹੀਂ ਹੈਗਾ ਹੀਰੋਇਨਾਂ ਜਿਹੜੀ ਅਲਟੀਮੇਟਲੀ ਜਿਹੜੀਆਂ ਰਿਕਵਰੀਆਂ ਹੁੰਦੀਆਂ ਨੇ ਪੰਜਾਬ 'ਚ ਬਹੁਤ ਵੱਡੀਆਂ ਰਿਕਵਰੀਆਂ ਉਹ ਹੀ ਉਹ ਡਰੋਨਾਂ ਹੀ ਹੋਈਆਂ ਰਿਕਵਰੀਆਂ ਨੇ ਨਾ ਉਹ ਡਰੋਨ ਕਈ ਜਦੋਂ ਡਰੋਨ ਮਿਲਦਾ ਕਈ ਵਾਰੀ ਰਿਕਵਰੀਆਂ ਜਿਹੜੀਆਂ ਪਹਿਲਾਂ ਹੋ ਗਈਆਂ ਆਉਂਦੀਆਂ ਜਾਂ ਕੋ ਹੋਰ ਆ ਤੇ ਡਰੋਨ ਆ ਜਦ ਕਿਸੇ ਜਦੋਂ ਡ੍ਰੌਪ ਡਾਊਨ ਹੋ ਜਾਂਦਾ ਤੇ ਡਰੋਨ ਵੀ ਰਿਕਵਰ ਹੋ ਜਾਂਦਾ ਕਿਸੇ ਦੀ ਤੁਸੀਂ ਕਾਫੀ ਬਦੂਈ ਹੋਈ ਹੈ ਜੀ ਇਸ ਨੂੰ ਭਾਗ ਦੇ ਤੁਸੀਂ ਇੱਕ ਇੰਟਰਨਲ ਐਕਸਰਸਾਈਜ਼ ਕਰਾਇਆ ਹੈ ਨਾ ਬਟ ਇਹਦੀ ਗੱਲ ਕਰਦੇ ਕਿ ਕਿਤਨਾ ਕਿਤਨਾ ਨੇਚਰਸ ਪੰਜ ਜਾਂਦਾ ਜੀ ਤੁਹਾਨੂੰ ਕੋਈ ਗੱਲ ਸਾਹਮਣੇ ਆਈ ਚਾ ਨੂੰ ਤੋਂ ਦੇਗਾ ਕਰ ਰਹੇ ਨੇ ਕਿੰਨੇ ਬੰਦੇ ਸਾਡੀਆਂ ਸਾਡੀਆਂ ਬਦਲੀਆਂ ਚ ਕੋਈ ਅਜੇ ਨੈਕਸਸ ਕਾਰਨ ਕਰਕੇ ਬਦਲੀਆਂ ਨਹੀਂ ਹੋਈਆਂ ਇੱਕ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਗਵਰਨਮੈਂਟ ਤੋਂ ਹੋਮ ਡਿਪਾਰਟਮੈਂਟੋਂ ਲੋ ਪਾਲਿਸੀ ਆ ਉਸ ਪਾਲਿਸੀ ਦੀ ਜਿਨ੍ਹਾਂ ਨੂੰ ਓਵਰਟਾਈਮ ਹੋ ਗਿਆ ਸੀ ਇੱਕੋ ਥਾਂ ਤੇ ਬੈਠੇ ਨੂੰ ਸਮਾ ਹੋ ਗਿਆ ਸੀ ਉਹਨਾਂ ਦੀ ਸ਼ਿਫਟਿੰਗ ਕੀਤੀ ਆ ਕੋਈ ਨੈਕਸਸ ਵਾਲੀ ਜਿਹੀ ਕੋਈ ਗੱਲ ਨਹੀਂ ਕਮਿਸ਼ਨੇਟ ਦੇ ਵਿੱਚ ਕਰੀਬ 250 ਤੇ 300 ਦੇ ਦਰਮਿਆਨ ਜਿਹੜੀਆਂ ਬਦਲੀਆਂ ਨੇ ਉਹ ਤੁਸੀਂ ਵਰਕਆਊਟ ਕਰ ਰਹੇ ਆ ਵੀ ਹੋਪ ਅਸੀਂ ਜਲਦੀ ਉੱਚ ਕਾਮਯਾਬ ਹੋਵਾਂਗੇ ਅਜੇ ਹੀ ਕੋਈ ਗੱਲ ਨਹੀਂ ਜੇ ਕਿਸੇ ਦੀ ਕੋਈ ਮੈਡੀਕਲ ਕੋਈ ਫੈਮਿਲੀ ਕੋਈ ਹੋਰ ਕੋਈ ਉਨੀ ਕੀ ਕੋਈ ਸਮੱਸਿਆ ਹੁੰਦੀ ਆ ਪਹਿਲਾਂ ਤਾਂ ਅਸੀਂ ਆਪ ਹੀ ਦੇਖ ਕੇ ਕੰਸਿਡਰ ਕਰਦੇ ਆ ਜੇ ਫੇਰ ਵੀ ਕੋਈ ਹੁੰਦੀ ਆ ਕੋਈ ਰਿਟਾਇਰਮੈਂਟ ਦੇ ਨੇੜੇ ਹੁੰਦਾ 52 ਸਾਲ ਤੋਂ ਬਾਅਦ ਇਹਦੀ ਬਦਲੀ ਕਰ ਦੇਣੀ ਤੇ ਉਹਨਾਂ ਦੀ ਜਿੱਦਾਂ ਦੀ ਕੋਈ ਸਮੱਸਿਆ ਜੇ ਕੋਈ ਸਾਡੇ ਨੋਟੇ 'ਚ ਆਉਂਦੀ ਆ ਸਾਡਾ ਉਹ ਸਾਡਾ ਪਰਿਵਾਰ ਆ ਅਸੀਂ ਉਹਨਾਂ ਦਾ ਕੰਮ ਵੀ ਲੈਣਾ ਉਹਨਾਂ ਦਾ ਅਸੀਂ ਵੈਲਫੇਅਰ ਵੀ ਕਰਨਾ ਉਹਨਾਂ ਦੀ ਸਹੂਲਤ ਵੀ ਦੇਖਣੀ ਆ ਦੇਖੋ ਉਹਦਾ ਦੀ ਹੁੰਦੀ ਆ ਅਸੀਂ ਇਹਨੂੰ ਕੰਸੀਡਰ ਕਰਕੇ ਉਹਨੂੰ ਠੀਕ ਕਰ ਦੇਈਏ ਇਹ 30 35 30 35 ਸਾਲ ਤੱਕ ਦੇ ਆਪਾਂ ਇਹ ਨਾਰਮਲੀ ਮਤਲਬ ਵੈਲਿਡੀ ਆ ਹੁਣ ਕਤਲ ਦੇ ਵਿੱਚੋਂ ਭਗੌੜਾ ਪੀਓ ਹੋਣਾ ਉਹਨੇ ਕਿੱਥੇ ਟੇਕੇ ਕਿਤੇ ਕੰਮ ਦਾ ਕਰਨਾ ਨਹੀਂ ਹੁੰਦਾ ਇਹਨਾਂ ਦੇ ਇਹੀ ਕੰਮ ਨੇ ਜਿਹੜੇ ਕਿ ਇਦਾਂ ਦੇ ਜਿਹੜੇ ਤਸਕਰੀ ਜਾਂ ਇਦਾਂ ਦੇ ਨਜਾਇਜ਼ ਇਹ ਇਹ ਇਨਫੋਰਮੇਸ਼ਨ ਬੇਸ ਸੀ ਇਨਫੋਰਮੇਸ਼ਨ ਪ੍ਰੋਪਰਟੀ ਵਗੈਰਾ ਕਾਰਬਾਰ ਉਹ ਠੀਕ ਨੇ ਕੋਈ ਬਹੁਤੇ ਐਡੇ ਨਹੀਂ ਹੈਗੇ ਪਰ ਇਹਨਾਂ ਦੀ ਜੇ ਅਸੀਂ ਵਰਕਆਊਟ ਕਰਦੇ ਆ ਇਹਨਾਂ ਦੀ ਕੋਈ ਵੀ ਪ੍ਰਾਪਰਟੀ ਆ ਜੇ ਕੋਈ ਇਹਨਾਂ ਨੇ ਨਸ਼ਿਆਂ ਤੋਂ ਜਾਂ ਕੋਈ ਪ੍ਰਾਪਰਟੀ ਬਣਾਈ ਹੋਵੇਗੀ ਡਰਗ ਮੰਦੀ ਨਾਲ ਪ੍ਰਾਪਰਟੀ ਬਣਾਈ ਹੋਵੇਗੀ ਉਹਨੂੰ ਅਸੀਂ ਸੈਪਰੇਟ ਕੇਸ ਕਰਕੇ ਉਹਨਾਂ ਨੂੰ ਜ਼ਬਤ ਕਰਾਉਣ ਲਈ ਸੀ ਆਪਣਾ ਜਿਹੜਾ ਕੇਸ ਸਰ ਜੈਨਰਲ ਪ੍ਰੋਸੀਡਿੰਗਸ ਦੇ ਅੰਦਰ ਕੋਈ ਪ੍ਰਾਪਰਟੀ ਦੇ ਅੰਦਰ ਕੇਸ ਕੋਈ ਪ੍ਰੋਸੈਸ ਨੇ ਉਹ ਉਹ ਕੁਝ ਅੰਡਰ ਪ੍ਰੋਸੈਸ ਨੇ ਕੁਝ ਅਸੀਂ ਪ੍ਰਾਪਰਟੀ ਜੈਡੈਂਟੀਫਾਈ ਕਰ ਰਹੇ ਆ ਇਹ ਰੈਵਨਿਊ ਡਾਇਰੈਕਟੋਰੇਟ ਨੂੰ ਹਦਾਇਤ ਹੋਈ ਹੈ ਵੀ ਜੇ ਜਿਹੜੀ ਕੋਈ ਪੁਲਿਸ ਆ ਕੋਈ ਡਿਮਾਂਡ ਰਿਕੁਆਇਰਮੈਂਟ ਹੁੰਦੀ ਹੈ ਪ੍ਰੋਪਰਟੀ ਆਇਡੈਂਟੀਫਾਈ ਕਰਨ ਲਈ ਉਹਨਾਂ ਨੂੰ ਟਾਈਮਲੀ ਰਿਕਾਰਡ ਦੇਵੇ ਥੋੜਾ ਲੰਬਾ ਪ੍ਰੋਸੈਸ ਹੁੰਦਾ ਉਹਦਾ ਕੇਸ ਤਿਆਰ ਕਰਨਾ ਪ੍ਰੋਪਰਟੀ ਦੀ ਆਥੈਂਟੀਸਿਟੀ ਐਸਟੈਬਲਿਸ਼ ਕਰਨਾ ਇਹ ਜਿਹੜਾ ਸਪੋਰਟ ਸਾਬ ਆਈ ਸੀ ਕਾਫੀ ਇਹਦਾ ਲੱਗਦਾ ਕਿ ਕਿਹਦਾ ਅਗਰ ਦੂਸਰਾ ਏਰੀਆ ਦੇ ਚੱਲਦਾ ਪਾਤਰ ਦੇ ਨਾਲ ਜੇ ਕੋ ਜਦੋਂ ਵੀ ਅਸੀਂ ਕੋਈ ਅਜੇ ਆਪਰੇਸ਼ਨ ਕਰਦੇ ਆ ਉਹਨਾਂ ਦਾ ਡੈਫੀਨਿਟਲੀ ਦੋ ਤਰ੍ਹਾਂ ਦੇ ਇਮਪੈਕਟ ਹੁੰਦੇ ਨੇ ਇੱਕ ਦਾ ਡੈਟਰਾਸ ਹੁੰਦੀ ਆ ਡਰ ਹੁੰਦਾ ਜਿਹੜੇ ਪਹਿਲਾਂ ਕ੍ਰਾਈਮ 'ਚ ਲੱਗੇ ਨੇ ਉਹਨਾਂ ਲਈ ਡਰ ਪੈਦਾ ਹੁੰਦਾ ਦੂਸਰਾ ਇੱਕ ਅਵੇਅਰਨੈਸ ਹੁੰਦੀ ਆ ਜਿਹੜੇ ਕੋਈ ਬੰਦੇ ਬਾਰਡਰ ਲਾਈਨ ਤੇ ਹੁੰਦੇ ਨੇ ਉਹ ਉਸ ਵਜ੍ਹਾ ਕਰਕੇ ਇਸ ਕੰਮ ਤੋਂ ਵੀ ਇਹ ਕੰਮ ਆ ਜਿਹੜਾ ਗਲਤ ਹੈਗਾ ਇੱਕ ਤਰ੍ਹਾਂ ਦੀ ਉਹਦੀ ਅਵੇਅਰਨੈਸ ਕੰਬਾਈਨ ਹੋ ਜਾਂਦੀ ਆ ਉਹ ਉਸ ਤੋਂ ਗਰੇਜ ਕਰਦੇ ਨੇ ਜਿਹੜੇ ਬਾਰਡਰ ਲਾਈਨ ਤੇ ਹੁੰਦੇ ਨੇ ਪਲੱਸ ਜਿਹੜੇ ਕੋਈ ਨਵੇਂ ਬੱਚੇ ਨੇ ਨਵੇਂ ਯੰਗ ਹੋਰ ਪਨੀਰੀ ਆ ਉਹਨਾਂ ਨੂੰ ਪਤਾ ਹੁੰਦਾ ਵੀ ਇਹ ਜਿਹੜੇ ਤਸਕਰਾਂ ਆਂ ਦਾ ਜਿਹੜਾ ਇਦਾਂ ਦਾ ਨਸ਼ਾ ਤਸਕਰੀ ਦਾ ਕੰਮ ਕਰਦੇ ਨੇ ਉਹਨਾਂ ਦੇ ਇਹ ਹਾਲਾਤ ਹੁੰਦੇ ਨੇ ਉਹ ਡੈਫੀਨਿਟਲੀ ਉਹਨਾਂ ਲਈ ਵੀ ਇੱਕ ਤਰ੍ਹਾਂ ਦੀ ਵਾਰਨਿੰਗ ਆ ਉਹ ਆਪਦੇ ਆਪ ਨੂੰ ਸੁਚੇਤ ਰਹਿੰਦੇ ਨੇ ਪੇਰੈਂਟਸ ਆ ਸਮਾਜ ਆ ਉਹਨਾਂ ਨੂੰ ਪਤਾ ਲੱਗਦਾ ਉਹ ਵੀ ਇੱਕ ਤਰ੍ਹਾਂ ਦੀ ਅਵੇਰਨੈਸ ਕੈਂਪੇਨ ਦਾ ਵੀ ਕੰਮ ਕਰਦੇ ਨੇ ਡੈਟਰੈਂਸ ਵੀ ਹੁੰਦੀ ਆ ਤੇ ਜਿਹੜੇ ਮੌਕੇ ਤੇ ਅਸੀਂ ਪੁਆਇੰਟ ਆਫ ਸੇਲ ਤੋਂ ਰਿਕਵਰੀਆਂ ਕਰ ਲੈਨੇ ਆ ਉਹ ਸਾਡੇ ਲਈ ਇੱਕ ਤਰ੍ਹਾਂ ਦਾ ਮੌਕੇ ਦੀ ਪ੍ਰਾਪਤੀ ਵੀ ਹੋਏ ਜੂ ਤੁਹਾਡੇ ਨਾਲ ਸੰਪਰਕ ਕਰਦੇ ਨੇ ਕਿ ਹਾਂ ਸਾਡੇ ਇਹ ਜੀ ਬੰਦਾ ਦਿੱਤੇ ਵੇਖਦਾ ਲੋਕਾਂ ਨੂੰ ਵਿਸ਼ਵਾਸ ਹੋਇਆ ਕੋਈ ਟ੍ਰਾਈ ਕਰਕੇ ਹਾਂ ਸੰਪਰਕ ਤੁਹਾਡਾ ਸੰਪਰਕ ਤੁਹਾਡੇ ਆਫਿਸ ਦਾ ਬੰਦਾ ਨੇ ਹਾਂਜੀ ਬਹੁਤ ਬਹੁਤ ਵਧੀਆ ਬਹੁਤ ਵਧੀਆ ਰਿਸਪਾਂਸ ਆ ਬਹੁਤ ਵਧੀਆ ਸਾਡਾ ਉਹਨਾਂ ਦੇ ਨਾਲ ਤਾਲਮੇਲ ਹੈਗਾ ਇਸ ਤਾਲਮੇਲ ਦੇ ਸਿੱਟੇ ਵਜੋਂ 10 ਤਰੀਕ ਤੋਂ ਲੈ ਕੇ 27 ਤਰੀਕ ਤੱਕ ਅਸੀਂ 51 ਕੇਸ ਰਜਿਸਟਰ ਕੀਤੇ ਨੇ ਜਿਨ੍ਹਾਂ ਦੇ 76 ਜਿਹੜੇ ਬੰਦੇ 76 ਬੰਦੇ ਅਰੈਸਟ ਹੋਏ ਨੇ ਜਿਹੜੇ ਕਿ ਡਰੱਗ ਦਾ ਕੰਮ ਕਰਦੇ ਨੇ ਤੇ ਹੁਣ ਤੱਕ ਇਹ 9 ਕਿਲੋ ਆ 5 ਕਿਲੋ ਹੋਰ ਸਾਡੀ ਕਰੀਬ ਕਰੀਬ 17 ਦਿਨਾਂ ਦੇ ਵਿੱਚ 14 ਕਿਲੋ ਜਿਹੜੀ ਰਿਕਵਰੀ ਹੋ ਗਈ ਆ ਮੋਰ ਥੈਨ ਮਤਲਬ 0.75 ਕੇਜੀ ਪਰ ਡੇ ਦੀ ਰਿਕਵਰੀ ਆ ਇਹਦਾ ਇਹਦਾ ਇਹੀ ਕਾਰਨ ਹੈ ਵੀ ਸਾਨੂੰ ਲੋਕਾਂ ਦਾ ਨਾਲ ਸਹਿਯੋਗ ਪ੍ਰਾਪਤ ਆ ਲੋਕ ਇਨਫੋਰਮੇਸ਼ਨ ਦਿੰਦੇ ਨੇ ਅਸੀਂ ਉਹਨਾਂ ਦੀ ਇਨਫੋਰਮੇਸ਼ਨ ਤੇ ਐਕਟਪੌਨ ਕਰਦੇ ਆ ਇਹ ਸਾਰਾ ਤਾਲਮੇਲ ਦੇ ਨਾਲ ਹੀ ਹੁੰਦਾ ਜਿਹੜਾ ਕੰਮ ਹੋ ਰਿਹਾ ਹੈ ਸਰ ਇਹਦਾ ਬਹੁਤ ਧਿਆਨ ਨਾਲ ਆ ਜਾਣਾ ਹੈ ਅੰਦਰ ਦਾ ਬਹੁਤ ਚੀਜ਼ ਆਵੇ ਇਹ ਵੀ ਆ ਜਾਣਾ ਹੈ ਸਭੀ ਹੋਵੇ ਅਗਲੇ ਦਿਨ ਲਾਪੀ ਲਾਪੀ ਪੱਤਿਕਾ ਉਹਨਾਂ ਦੀ ਗੱਲ ਦੀ ਗੱਲ ਹੈ ਉਹ ਜਿਹੜੇ ਡਾਟਾ ਲੈ ਲੈਣੇ ਚੈੱਕ ਕਰ ਲੈਣੇ ਜਿਹੜੇ ਕੋਈ ਇਦਾਂ ਦੇ ਹੋਣਗੇ ਨਾਨ ਵਰਕਿੰਗ ਹੋਣਗੇ ਸੀਸੀਟੀਵੀ ਤੁਸੀਂ ਉਹਨਾਂ ਨੂੰ ਚਲਾਉਣ ਲਈ ਸੰਪਰਕ ਕਰਾਂਗੇ ਚੌਟੀ ਦੇ ਨਾਲ ਕਿ ਕਰਦੇ ਹਾਂ ਸਾਡੇ ਪਾਸੇ ਇੱਕ ਡਰਾਈਵ ਦੀ ਕੰਟਰੀ ਉਹਦੇ ਜਿਸ ਦਾ ਫਾਈਟਿੰਗ ਇੰਸਟੈਂਟ ਤੇ ਜੋ ਪਲੇਸ ਤੇ ਉਹਦੇ ਸੀ ਕਿ ਭਾੜਾ ਹਮ ਤੱਕ ਨੂੰ ਲੁੱਟ ਲੈਂਦੇ ਇਸ ਕਰਕੇ ਵੀ ਕਾਨੂੰਨ ਇਲੈਕਸ਼ਨ ਦੇ ਵਿੱਚ ਕਾਬੂ ਰਹਿੰਦੀ ਸਾਡੀ ਹਮੇਸ਼ਾ ਹੀ ਕੰਟੀਨਿਊਸ ਵਾਚ ਰਹਿੰਦੀ ਆ ਅਸੀਂ ਹਰ ਚੀਜ਼ ਨੂੰ ਡਰਾਈਵ ਨਹੀਂ ਜਦੋਂ ਵੀ ਜਿੱਥੋਂ ਦੀ ਇਸ ਤਰ੍ਹਾਂ ਦੀ ਕੋਈ ਨੋਟਿਸ ਆਉਂਦੀ ਆ ਕੋਈ ਕੋਈ ਕ੍ਰਾਈਮ ਕਿਸੇ ਕਿਸਮ ਦਾ ਕਮਿਟ ਹੁੰਦਾ ਜਾਂ ਸਾਨੂੰ ਕੋਈ ਇਨਫੋਰਮੇਸ਼ਨ ਮਿਲਦੀ ਆ ਸਾਡੀ ਜਿਹੜੀ ਵੈਪਨਸ ਦੇ ਆ ਜਿਹੜੇ ਭਾਵੇਂ ਇਲੀਗਲ ਵੈਪਨਸ ਨੇ ਜਾਂ ਕੋਈ ਮਿਸੂਸ ਤੋਂ ਵੈਪਨ ਦਾ ਸਾਡੀ ਹਮੇਸ਼ਾ ਉਤੇ ਨਜ਼ਰਸਾਨੀ ਰਹਿੰਦੀ ਆ ਸੱਚੇ ਤਾਂ ਯੂਪੀ ਦੇ ਵੈਪਨਸ ਨੇ ਉਹਨਾਂ ਦੇ ਨਾਲ ਸੱਜੇ ਇੰਸਟਾਗ੍ਰਾਮ ਤੇ ਕਈ ਫੋਟੋ ਆ ਵੀਰ ਹੁੰਦੀਆਂ ਉਹਨਾਂ ਦੇ ਕੋਈ ਕਰਪਾਈ ਜੋ ਵੀ ਸਾਡੇ ਕੋਲੇ ਹੁੰਦਾਗਾ ਜੋ ਸਾਡੇ ਕੋਲੇ ਇਨਫੋਰਮੇਸ਼ਨ ਆਉਂਦੀ ਆ ਉਹਨੂੰ ਅਸੀਂ ਵੈਰੀਫਾਈ ਕਰਦੇ ਆ ਕਈ ਇੰਸਟਾਗ੍ਰਾਮ ਤੇ ਨਾਰਮਲੀ ਪੁਰਾਣੀਆਂ ਦੋ ਦੋ ਤਿੰਨ ਤਿੰਨ ਚਾਰ ਚਾਰ ਸਾਰ ਪੁਰਾਣੀਆਂ ਫੋਟੋ ਆ ਭੇਜ ਦਿੰਦੇ ਨੇ ਉਹ ਦੁਆਰਾ ਵਾਇਰਲ ਕਰ ਦਿੰਦੇ ਨੇ ਉਹਨਾਂ ਦਾ ਨਹੀਂ ਜਦੋਂ ਉਹ ਕਰੀਬ ਸਾਲ ਡੇਢ ਸਾਲ ਤੋਂ ਜਿਹੜੀ ਵੀ ਕੋਈ ਆ ਫਰੈਸ਼ ਹੁੰਦੀ ਆ ਉਹਦੇ ਅਸੀਂ ਡੈਫੀਨਿਟਲੀ ਵਰਕ ਕਰਦੇ ਆ। ਕਿਰਪਾ ਕਰਕੇ ਨੂੰ ਜਿਹੜੀ ਤੇ ਟ੍ਰਾਈ ਕਰਦੀ ਆ ਰਾਤ ਖਾ ਜੋ ਪੜਨਾ ਤੋਂ ਬੰਦ ਕਰੇਗਾ ਕਿ ਬਿਲਕੁਲ ਠੀਕ ਆ ਜਿਹੜਾ ਵੀ ਕੰਮ ਹੈ ਉਹਨੂੰ ਨੇਪਰੇ ਚਾੜਨ ਲਈ ਸਮਾਜ ਦਾ ਸਹਿਯੋਗ ਬਹੁਤ ਜ਼ਰੂਰੀ ਆ ਜਿੰਨਾ ਚਿਰ ਸਮਾਜ 'ਚ ਇਹ ਚੇਤਨਾ ਪੈਦਾ ਨਹੀਂ ਹੁੰਦੀ ਵੀ ਇਹ ਸਾਡੇ ਲਈ ਇੱਕ ਸਮਾਜ ਦੇ ਲਈ ਨੁਕਸਾਨਦੈਕ ਚੀਜ਼ ਆ ਸਾਡੇ ਪਰਿਵਾਰਾਂ ਲਈ ਸਾਡੇ ਬੱਚਿਆਂ ਲਈ ਸਾਡੇ ਸੂਬੇ ਲਈ ਸਾਡੇ ਸ਼ਹਿਰ ਲਈ ਇਹ ਗਲਤੀ ਜਨਾਜਰ ਸਮਾਜ ਇਹਨਾਂ ਚੀਜ਼ਾਂ ਦੇ ਵਿਰੁੱਧ ਖੜਾ ਹੋ ਕੇ ਐਡਮਿਨਿਸਟ੍ਰੇਸ਼ਨ ਦੇ ਨਾਲ ਸਾਥ ਦੇ ਕੇ ਕੰਮ ਨਹੀਂ ਕਰਦਾ ਕੱਲਾ ਐਡਮਿਨਿਸਟ੍ਰੇਸ਼ਨ ਵੱਲੋਂ ਇਹ ਆ ਜਿਹੜਾ ਕੱਲਾ ਕੰਮ ਕਰ ਸਕਣਾ ਪੋਸੀਬਲ ਨਹੀਂ ਹੁੰਦਾ ਅਸੀਂ ਇਹੀ ਅਪੀਲ ਕਰਦੇ ਹਾਂ ਸਮਾਜ ਵਾਸੀਆਂ ਨੂੰ ਵੀ ਜਿੱਥੇ ਵੀ ਕੋਈ ਜੇ ਨਸ਼ੇ ਤਸਕਰ ਨੇ ਜਿਹੜੇ ਕੋਈ ਜੇ ਕੰਮ ਕਰਦੇ ਨੇ ਉਹਨਾਂ ਦੀ ਕੋਈ ਵੀ ਸੂਚਨਾ ਜੇ ਸਾਨੂੰ ਦੇਵੋਗੇ ਸਾਡੇ ਅਸੀਂ ਉਹਨਾਂ ਨੂੰ ਡੈਫੀਨਿਟਲੀ ਆ ਜਿਹੜੇ ਇਮੀਡੀਏਟਲੀ ਉਹਨਾਂ ਤੇ ਐਕਟ ਪਾਉਣ ਕਰਕੇ ਉਹਨਾਂ ਤੇ ਕਾਰਵਾਈ ਕਰਾਂਗੇ ਥੈਂਕ ਯੂ ਜੀ